वाहगुरू जी का खालसा वाहगुरू जी की फतह धन गुरु रामदास जी धन बाबा दीप सिंह जी सताई तरीक आ रही है और हर महीने की सताई तरीक नी दाता बंदी छोड़ पब्लिक स्कूल की रोड विखे जो चुपहरा जब तब समागम करते हैं बाबा दीप सिंह जी दे ਆਗਮਨ ਦਿਨ ਨੂੰ ਸਮਰਪਿਤ ਕਰਕੇ ਇਸ ਵਾਰੀ ਵੀ ਇਹ ਚਪੈਰਾ ਜਪ ਦਾ ਸਮਾਗਮ ਉੱਥੇ ਹੋਏਗਾ ਮੇਰੀ ਸਾਰੀ ਸੰਗਤ ਨੂੰ ਬੇਨਤੀ ਵੱਤੋਂ ਵੱਦ ਆ ਕੇ ਸਾਰੀਆਂ ਸੰਗਤਾਂ ਨੇ ਇਸ ਚਪੈਰਾ ਜਪ ਤਪ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨੀ ਗੁਰੂ ਪਤਾ ਜੀ ਦੀਆਂ ਖੁਸ਼ੀਆਂ ਹੈ 10 ਵਜੇ ਤੋਂ 4 ਵਜੇ ਤੱਕ ਸਵੇਰੇ 10 ਤੋਂ ਸ਼ਾਮ ਨੂੰ 4 ਵਜੇ ਤੱਕ ਬਿੱਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਆਮ ਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਭ ਤੋਂ ਪਹਿਲੇ ਦਾਸ ਭਾਈ ਅਮਨਦੀਪ ਸਿੰਘ ਵੱਲੋਂ ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਦਿਵਾਲੀ ਦੀਆਂ ਬੇਅੰਤ ਬੇਅੰਤ ਵਧਾਈਆਂ ਔਰ ਗੁਰੂ ਰਾਮਦਾਸ ਕਿਰਪਾ ਕਰਨ ਬਖਸ਼ਿਸ਼ ਕਰਨ ਜਿਵੇਂ ਦਸਹਰੇ ਤੋਂ ਕੁਝ ਦਿਨਾਂ ਦੇ ਬਾਅਦ ਤਕਰੀਬਨ 20 ਦਿਨਾਂ ਦੇ ਬਾਅਦ ਇਹ ਦਿਵਾਲੀ ਦਾ ਤਿਹਾੜਾ ਆਉਂਦਾ ਹੈ ਸਤਿਗੁਰੂ ਕਿਰਪਾ ਕਰਨ ਸਾਡੇ ਵੀ ਸਾਰਿਆਂ ਦੇ ਅੰਦਰ ਜਿਹੜੇ ਰਾਵਣ ਪਲ ਰਹੇ ਨੇ ਪਲੇ ਹੋਏ ਨੇ ਨਫ਼ਰਤ ਦੇ ਵੈਰ ਵਿਰੋਧ ਦੇ ਈਰਖਾ ਦੇ ਦੂਜਿਆਂ ਨੂੰ ਨੀਮਾ ਵਿਖਾਉਣ ਦੇ ਮੈਂ ਮੇਰੀ ਦੇ ਹੋਰ ਵੀ ਕਈ ਤਰ੍ਹਾਂ ਦੇ ਜੋ 라वण ਸਾਡੇ ਅੰਦਰ ਪੈਦਾ ਹੋਏ ਨੇ ਬ੍ਰਹੂ ਰਾਮ ਦਾ ਕਿਰਪਾ ਦਾ ਖਾਤਾ ਖੋਲਣ ਸਾਡੇ ਅੰਦਰੋਂ ਵੀ ਇਹ ਗਿਆਨ ਦੀ ਰੋਸ਼ਨੀ ਦੇ ਨਾਲ 라ਵਣਾ ਦਾ ਖਾਤਮਾ ਕਰਨ ਔਰ ਸਾਡੇ ਅੰਦਰ ਪੱਕੇ ਤੌਰ ਦੇ ਉੱਤੇ ਸ਼ਬਦ ਦਾ ਪ੍ਰਕਾਸ਼ ਹੋਵੇ ਸਾਰੀਆਂ ਸੰਗਤਾਂ ਨੂੰ ਬੇਨਤ ਬੇਨਤ ਵਧਾਈਆਂ ਔਰ ਅੱਜ ਬੀਬੀ ਕੌਲਾ ਜੀ ਕੋਲ ਸਰ ਸਾਹਿਬ ਵਿਖੇ ਜੋ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਹੋ ਰਿਹਾ ਹੈ ਔਰ ਇਸ ਸਮਾਗਮ ਦੀ ਮੰਦੀ ਛੋੜ ਦਿਵਸ દિਵਾਲੀ ਦੇ ਦਿਨ ਨੂੰ ਸਮਰਪਿਤ ਕਰਕੇ ਹੋ ਰਿਹਾ ਹੈ ਤੇ ਮੇਰੀ ਸਾਰੀ ਸੰਗਤ ਦੇ ਚਰਣਾ ਚ ਬੇਨਤੀ ਹੈ ਉਸੇ ਸਾਰਿਆਂ ਨੇ ਇਹ દિਵਾਲੀ ਦਾ ਤਿਹਾੜੀ ਪੂਰੀ ਖੁਸ਼ੀ ਦੇ ਨਾਲ ਉਤਸ਼ਾਹ ਦੇ ਨਾਲ ਮਨਾਉਣਾ ਔਰ ਕੋਸ਼ਿਸ਼ ਕਰਿਓ ਕਿ ਹਰ ਇੱਕ ਦਾ દિਵਾਲੀ ਮਨਾਉਣ ਦਾ ਖੁਸ਼ੀ ਮਨਾਉਣ ਦਾ ਢੰਗ ਆਪਣਾ ਆਪਣਾ ਹੈ ਮੈਂ ਇਹ ਨਹੀਂ ਕਹਿੰਦਾ ਪਟਾਕੇ ਨਾ ਚਲਾਓ ਚਲਾਓ ਪਰ ਪ੍ਰਦੂਸ਼ਣ ਰਹਿਤ ਪਟਾਕੇ ਚਲਾਇਓ ਔਰ ਕੋਸ਼ਿਸ਼ ਕਰਿਏ ਆਪਣੇ ਵਾਤਾਵਰਣ ਦੀ ਵੀ ਨਾਲ-ਨਾਲ ਸੇਵਾ ਔਰ ਸੰਭਾਲ ਕਰੀਏ ਸਿੰਘਾ ਦੇ ਸੋਕੇ ਬੜੀ ਕਿਉਂ ਨਹੀਂ ਦੀਵੇ ਸੰਕਤਾ ਬਾਲਦੀਆਂ ਨੇ ਹੋਰ ਕਿਵੇਂ ਬੰਦੀ ਛੋੜ ਦੀਵਸ ਮਨਾਉਣ ਸੰਕਤਾ ਕਿਵੇਂ ਮੈਂ ਜਿਵੇਂ ਪਹਿਲੇ ਆਪ ਜੀਆਂ ਨੂੰ ਕਿਹਾ ਕਿ ਕੋਸ਼ਿਸ਼ ਕਰੀਏ ਕਿ ਅਸੀਂ ਪ੍ਰਦੂਸ਼ਣ ਰਹਿਤ ਪਟਾਕੇ ਚਲਾਈਏ ਦੇਸੀ ਕੇਉਦੇ ਦੀਵੇ ਬਾਲੋ ਭਾਵੇਂ ਲਾਈਟਿੰਗ ਕਰੋ ਹਰ ਇੱਕ ਦਾ ਆਪਣਾ ਆਪਣਾ ਜੋ ਦੀਵਾਲੀ ਮਨਾਉਣ ਦਾ ਢੰਗ ਹੈ ਤੇ ਮੈਂ ਇੱਕ ਬੇਨਤੀ ਹੋਰ ਕਰਾਂਗਾ ਜਿੰਨਾ ਹੋ ਸਕੇ ਇਸ ਦੀਵਾਲੀ ਦੇ ਸੰਬੰਧ ਦੇ ਵਿੱਚ ਤੁਸੀਂ ਜਪ ਤਪ ਦਾ ਪੈਰਾ ਵਧਾ ਸਕੋ ਬੰਦਗੀ ਦਾ ਨਾਮ ਦਾ ਸਿਮਰਨ ਦਾ અમૃત વેળા સાંસકો જરૂર સાંભો ਕਿਉਂਕਿ મેન ਇਸੇ શબ્દ ਨੇ ਸਾਡੇ ਅੰਦਰ ਗਿਆਨ ਦੀ ਰੋਸ਼ਨੀ ਪੈਦਾ ਕਰਨੀ ਹੈ ਵਾਹਿਗੁਰੂ ਜੀ ਕਾ ਹਾਲ ਸਾ ਵਾਹਿਗੁਰੂ ਜੀ ਕੀ ਫਤ